ਚਾਰ ਕੁ ਸਤਰਾਂ ਨੇ ਜੀ ਪੰਜਾਬੀ ਦੀਆਂ। ਦੋ ਉਂਗਲਾਂ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਤੀਰ। ਫਿਰ ਅਰਥ ਸੁਣੋ, ਬੜੇ ਸੌਖੇ ਅਰਥ ਨੇ ਇਹਦੇ। ਦੋ ਉਂਗਲਾਂ ਦਾ ਅਰਥ ਹੈ ਸਿਰ 'ਚ ਆਰਾ ਚੱਲਿਆ। ਦੋ ਉਂਗਲਾਂ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਤੀਰ। ਰੋਮ ਰੋਮ ਵਿੱਚ ਮੈਂਡੜੇ ਪ੍ਰੀਤਮ ਵਸਿਆ ਆਪ। ਇਹਦਾ ਮਤਲਬ ਤੂੰ ਕਹਿੰਦਾ ਰਾਮ ਨਾਮ ਵਾਹਿਗੁਰੂ ਛੱਡ ਦਿਆਂ, ਮੇਰੇ ਰੋਮ ਰੋਮ ਵਿੱਚ ਕਰਤਾਰ ਵਸਿਆ ਹੋਇਆ ਹੈ। ਰੋਮ ਰੋਮ ਵਿੱਚ ਮੈਂਡੜੇ ਪ੍ਰੀਤਮ ਵਸਿਆ ਆਪ, ਆਰਾ ਮੈਨੂੰ ਭਾਉਂਦਾ ਧਰਮ ਛੱਡਣਾ ਪਾਪ। ਟੁਕੜੇ ਇਸ ਸਰੀਰ ਦੇ ਕਰੇ ਜੇ ਲੱਖ ਕਰੋੜ, ਤਾਂ ਵੀ ਧਰਮ ਨਾ ਛੋੜਸਾਂ ਤੇਰਾ ਦੀਨ ਨੀ ਲੋੜ। ਆਰਾ ਪਿਆਰਾ ਲਗਤ ਹੈ ਕਾਰਾ ਕਰੋ ਬਣਾਏ, ਸਿਰ ਜਾਂਦਾ ਤੇ ਜਾਨ ਦੇ ਮੇਰਾ ਸਿੱਖੀ ਸਿਦਕ ਨਾ ਜਾਏ। ਮੇਰੀ ਅਰਜ਼ ਹੈ।